भारत भाग्य विधाता, पंजाब सिंध गुजरात मराठा, द्राविड़ उच्छल बंगा, विंध्य हिमाचल यमुना गंगा, उच्छल जलधि तरंगा। तव शुभ नामे जागे, तव शुभ आशीष मागे, गाए तव जय गाथा। जन गण मंगल गायक जय भारत भाग्य विधाता। जय हे, जय हे, जय हे, जय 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 हे।
ਮੈਡਮ, 26 ਜਨਵਰੀ ਮੌਕੇ ਕਿਸ ਤਰ੍ਹਾਂ ਦੇ ਸਮਾਗਮ ਉਲੀਕੇ ਗਏ ਸਕੂਲ ਵਿਖੇ?
ਹਾਂਜੀ, 26 ਜਨਵਰੀ ਦੀ ਪਹਿਲਾਂ ਤੇ ਆਪਣੇ ਗਣਤੰਤਰ ਦਿਵਸ ਦੀਆਂ ਮੈਂ ਸਾਰੇ ਹੀ ਆਪਣੇ ਬੱਚਿਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਅੱਜ ਇਹ ਆਪਣਾ ਗਣਤੰਤਰ ਦਿਵਸ ਬੜੀ ਧੂਮ ਧਾਮ ਨਾਲ ਮਨਾ ਰਹੇ ਹਾਂ। ਸਕੂਲ ਦੇ ਵਿੱਚ ਆਪਣੇ ਸਮਾਜ ਸੇਵਕ ਸਰਦਾਰ ਹਰਨੇਕ ਸਿੰਘ ਭਾਈ ਸਾਹਿਬ ਸਾਡੇ ਹਮੇਸ਼ਾ ਦੀ ਤਰ੍ਹਾਂ ਹੀ ਉਹਨਾਂ ਨੇ ਅੱਜ ਪ੍ਰੋਗਰਾਮ ਇੱਥੇ ਉਲੀਕਿਆ ਹੈ ਤੇ ਅੱਜ ਝੰਡਾ ਲਹਿਰਾਉਣ ਦੀ ਵੀ ਰਸਮ ਉਹ ਅਦਾ ਕਰ ਰਹੇ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹ ਆਪਣੇ ਬੱਚਿਆਂ ਨੂੰ ਵੀ ਸਟੇਸ਼ਨਰੀ ਵਗੈਰਾ ਵੀ ਵੰਡ ਰਹੇ ਨੇ।
ਪਿੱਛੇ ਬੱਚੇ ਦੇਖੇ ਕਾਫੀ ਖੁਸ਼ ਨਜ਼ਰ ਆ ਰਹੇ। ਮੈਨੂੰ ਦੱਸੋ, ਇਹ 26 ਜਨਵਰੀ ਕਿਉਂ ਮਨਾਇਆ ਜਾਂਦਾ ਹੈਗਾ?
ਹਾਂਜੀ, 26 ਜਨਵਰੀ ਸਾਡਾ ਗਣਤੰਤਰ ਦਿਵਸ, ਮਤਲਬ 1950 ਵਿੱਚ ਜਦੋਂ ਸੰਵਿਧਾਨ ਲਾਗੂ ਹੋਇਆ ਸੀ, ਪੂਰਨਤਾ ਸਵਰਾਜ ਜਿਹੜਾ ਕਰ ਦਿੱਤਾ ਗਿਆ ਸੀ ਕਿ ਦੇਸ਼ ਹੁਣ ਆਪਣਾ ਅੰਗਰੇਜ਼ਾਂ ਦੀ ਗੁਲਾਮੀ ਤੋਂ ਬਿਲਕੁਲ ਆਜ਼ਾਦ ਹੈ। ਹੁਣ ਉਦੋਂ ਸੰਵਿਧਾਨ ਵੀ ਲਾਗੂ ਕੀਤਾ ਗਿਆ ਸੀ ਤੇ ਪੂਰੀ ਤਰ੍ਹਾਂ ਗਣਤੰਤਰ ਦਿਵਸ ਹੈ, ਗਣਤੰਤਰ ਦੇਸ਼ ਹੈ। ਇਸ ਲਈ ਆਪਾਂ 26 ਜਨਵਰੀ ਨੂੰ ਗਣਤੰਤਰ ਦਿਵਸ ਵਜੋਂ ਮਨਾਉਂਦੇ ਹਾਂ।
ਸੋ ਨੇਕਾ ਜੀ ਹਰ ਸਾਲ ਅਜਿਹੇ ਉਪਰਾਲੇ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ, ਕਿਸ ਤਰ੍ਹਾਂ ਅੱਗੇ ਵੀ ਇਹੋ ਜਿਹੇ ਜਿਹੜੇ ਕਾਰਜ ਹੁੰਦੇ ਰਹਿਣ?
ਹਾਂਜੀ, ਸਰਦਾਰ ਹਰਨੇਕ ਸਿੰਘ ਭਾਈ ਸਾਹਿਬ ਸਾਡੇ ਨਾਲ ਕਾਫੀ ਸਾਲਾਂ ਤੋਂ ਜੁੜੇ ਹੋਏ ਨੇ। ਸਾਡੇ ਸਕੂਲ ਵਿੱਚ ਹਮੇਸ਼ਾ ਹੀ ਇਹ ਅੱਗੇ ਹੋ ਕੇ ਜੋ ਵੀ ਲੋੜਾਂ ਹੁੰਦੀਆਂ ਨੇ, ਅੱਗੇ ਹੋ ਕੇ ਪੂਰੀਆਂ ਕਰਦੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੱਚਿਆਂ ਨੂੰ ਇਹ ਹਮੇਸ਼ਾ ਹੀ ਪ੍ਰੇਰਨਾ ਸਰੋਤ ਰਹਿੰਦੇ ਆ, ਉਹਨਾਂ ਨੂੰ ਅੱਗੇ ਵਧਣ ਦੀ ਇਹ ਦਿੰਦੇ ਰਹਿੰਦੇ, ਪ੍ਰੇਰਨਾ ਕਰਦੇ ਰਹਿੰਦੇ ਆ।
ਇਸ ਮੌਕੇ ਤੁਹਾਡਾ ਕੀ ਕਹਿਣਾ ਹੈਗਾ?
ਬਸ ਜੀ, ਇਹ ਜਿੱਦਾਂ ਦੇਸ਼ ਵਾਸੀਆਂ ਦੇ ਬਹੁਤ ਵਧੀਆ ਦਿਨ ਆ ਜੀ, ਆਜ਼ਾਦੀ ਦਾ ਦਿਨ ਸੀਗਾ, ਜਾਤ ਪਾਤ ਤੋਂ ਉੱਪਰ ਉੱਠ ਕੇ ਸੀਗਾ। ਭਗਤ ਸਿੰਘ ਨੇ ਵੀ ਮਨਾਇਆ, ਬਾਬਾ ਸਾਹਿਬ ਜੀ ਨੇ ਵੋਟਾਂ ਦਾ ਅਧਿਕਾਰ ਲੈ ਕੇ ਦਿੱਤਾ। ਜਾਤ ਪਾਤ ਉੱਪਰ ਉੱਠ ਕੇ ਸਾਰਿਆਂ ਨੇ ਮਨਾਉਣਾ ਚਾਹੀਦਾ ਤੇ ਬੱਚਿਆਂ ਤੋਂ ਹੀ ਸ਼ੁਰੂ ਕਰਨਾ ਚਾਹੀਦਾ। ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਬਾਬਾ ਸਾਹਿਬ ਜੀ ਕੌਣ ਸੀਗੇ, ਭਗਤ ਸਿੰਘ ਜੀ ਕੌਣ ਸੀਗੇ। ਅਸੀਂ ਫੋਟੋ ਵੀ ਵਾਲੀ ਇਹਨਾਂ ਨੂੰ ਕਾਪੀ ਦੇਣ ਡਏ ਆ, ਉਹਦੇ ਉੱਪਰ ਲਿਖ ਵੀ ਹੋ ਜਾਣਾ ਆ ਤੇ ਲੱਡੂਆਂ ਨਾਲ ਇਹਨਾਂ ਦਾ ਮੂੰਹ ਮਿੱਠਾ ਕਰਾਵਾਂਗੇ ਜੀ।
ਤੇ ਵਿੱਚ ਕਾਫੀ ਮਾਸੂਮ ਬੱਚਿਆਂ ਦੇ ਚਿਹਰੇ ਤੇ ਖੁਸ਼ੀ ਝਲਕ ਰਹੀ ਹੈਗੀ ਇਸ ਦਿਨ ਨੂੰ ਲੈ ਕੇ, ਤਿਰੰਗੇ ਹੱਥਾਂ 'ਚ ਲਹਿਰਾ ਰਹੇ ਹੈਗੇ ਆ।
ਉਹ ਸਰ ਜੀ ਮੈਨੂੰ ਸੱਦਦੇ ਵੀ ਨੇਕਾ ਹੀ ਆ, ਉਹ ਕਹਿੰਦੇ ਨੇਕਾ ਚਾਚਾ ਆ ਗਿਆ, ਨੇਕਾ ਚਾਚਾ ਆ ਗਿਆ।
ਜੀ।
ਮੈਂ ਜਦੋਂ ਆਇਆ ਇੱਦਾਂ ਕਰਨ ਲੱਗ ਪਿਆ।
ਸੋ ਇਹਨਾਂ ਮਾਸੂਮ ਬੱਚਿਆਂ ਦੇ ਉਜਵਲ ਭਵਿੱਖ ਲਈ ਕੀ ਕਰੂਗੇ ਸਕੂਲ ਦੇ ਬੱਚਿਆਂ ਲਈ?
ਬਸ ਜੀ, ਜਿੱਦਾਂ ਕੋਈ ਵਧੀਆ ਪੜ੍ਹੂਗਾ ਉਹਨੂੰ ਪੜ੍ਹਾਂਗੇ। ਅੱਗੇ ਹੀ ਪੁੱਤਰੀ ਪਾਠਸ਼ਾਲਾ ਪੜ੍ਹਾ ਰਹੇ ਹਾਂ ਬੱਚਿਆਂ ਨੂੰ, ਫੀਸਾਂ ਦੇ ਰਹੇ ਥੋੜ੍ਹੀਆਂ ਜਿਹੀਆਂ, ਕੋਈ ਆਊਗਾ ਤੂੰ ਵਧੀਆ ਕਰਾਂਗੇ ਉਹਨਾਂ ਲਈ ਜਿੰਨੇ ਜੋਗੇ ਹੋ ਗਏ, ਮੈਡਮ ਦੱਸ ਦਊਗੀ।
ਸੋ ਅੱਜ ਦੇ ਇਸ ਪਾਵਨ ਮੌਕੇ ਕੀ ਮੈਸੇਜ ਹੈ ਇਹਨਾਂ ਬੱਚਿਆਂ ਲਈ?
ਬਸ ਮੈਡਮ ਦਾ ਵੀ thanks ਕਰਦੇ ਹਾਂ ਜੀ, ਜਿਹੜੇ ਅੱਜ ਐਤਵਾਰ ਨੂੰ ਸੰਡੇ ਨੂੰ ਨੇ ਤਾਂ ਸਾਰੇ ਘਰਾਂ 'ਚ ਪਏ ਆਪਣੇ ਬਿਸਤਰਿਆਂ 'ਚ, ਅੱਜ ਕੋਰਾ ਵੀ ਪਿਆ ਆ, ਇਹਨੇ ਉੱਠ ਕੇ ਆ ਕੇ ਉਪਰਾਲਾ ਕੀਤਾ, ਸਾਨੂੰ ਵੀ ਦਿੱਤਾ ਤੇ ਗੋਰਾ ਜੀ ਵੀ ਆਇਆ, ਗਿਆਨ ਪੰਚ ਨਾਲ ਆਇਆ ਦਫ਼ਤਰ। ਅਸੀਂ ਸਾਰਿਆਂ ਨੇ ਰਲ ਕੇ ਖੁਸ਼ੀਆਂ ਮਨਾਇਆ ਜੀ। ਹੋਰ ਵੀ ਪੰਚਾਇਤ ਹੈਗੀ ਆ ਜੀ, ਕੋਈ ਨਹੀਂ ਆਇਆ ਨਹੀਂ, ਸਾਰਿਆਂ ਨੂੰ ਸੱਦਾ ਦਿੱਤਾ ਸੀਗਾ ਤੇ ਪਰ ਸਾਰਿਆਂ ਨੂੰ ਆਉਣਾ ਚਾਹੀਦਾ ਤਾਂ ਰਲ ਕੇ ਆ ਜੀ, ਮੇਰੇ ਇਕੱਲੇ ਦਾ ਤਾਂ ਹੈ ਹੀ ਨਹੀਂ ਹੈਗਾ। ਸਕੂਲ ਹੈ ਸਾਂਝਾ ਹੈ ਸਾਰਿਆਂ ਦਾ, ਇੱਥੋਂ ਪੜ੍ਹ ਕੇ ਗਏ, ਦੇਸ਼ ਵੀ ਸਾਰਿਆਂ ਦਾ ਸਾਂਝਾ ਹੈ।
ਦੇਸ਼ ਸਾਰਿਆਂ ਦਾ ਸਾਂਝਾ ਹੀ ਹੈ। ਹਾਂਜੀ, ਬਿਲਕੁਲ ਬਿਲਕੁਲ, ਝੰਡਾ ਵੀ ਸਾਰਿਆਂ ਦਾ।
ਹਾਂਜੀ, ਝੰਡਾ ਵੀ ਸਾਂਝਾ ਹੈ ਸਾਰਿਆਂ।
ਮੈਡਮ, ਤੁਸੀਂ ਇਸ ਮੌਕੇ ਕੁਝ ਹੋਰ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ ਹੈ ਅਤੇ ਆਪਣੇ ਦੇਸ਼ ਦੀ ਤਰੱਕੀ ਵਾਸਤੇ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ।
ਜੀ। ਸੋ ਸਾਥੀਓ, ਸਰ ਤਸਵੀਰਾਂ ਪਿੰਡ ਹਰਦਾਸਪੁਰ ਦੀਆਂ ਮੈਮ, ਗੱਲਬਾਤ ਕਰਨ ਲਈ ਧੰਨਵਾਦ।
Thank.